जाएंगे जाएंगे अमरनाथ को जाएंगे।
ਬਾਬਾ ਅਮਰਨਾਥ ਬਰਫਾਨੀ ਦੇ ਰੰਗ ਵਿੱਚ ਰੰਗ ਗਿਆ ਏ ਕਸ਼ਮੀਰ। ਜਿਸ ਘੜੀ ਦਾ ਇੰਤਜ਼ਾਰ ਸ਼ਿਵਜੀ ਦੇ ਭਗਤਾਂ ਨੂੰ ਪੂਰਾ ਸਾਲ ਰਹਿੰਦਾ ਹੈ, ਉਹ ਘੜੀ ਆ ਗਈ ਹੈ। ਸ਼ੁਰੂ ਹੋ ਗਈ ਹੈ ਬਾਬਾ ਅਮਰਨਾਥ ਬਰਫਾਨੀ ਦੀ ਯਾਤਰਾ। ਇਹ ਪਹਿਲੀਆਂ ਤਸਵੀਰਾਂ ਸਿੱਧਾ ਬਾਬਾ ਅਮਰਨਾਥ ਦੀ ਯਾਤਰਾ ਤੋਂ ਆਈਆਂ ਨੇ। ਤੁਸੀਂ ਦੇਖ ਸਕਦੇ ਹੋ ਬਾਬਾ ਬਰਫਾਨੀ ਦੇ ਦਰਸ਼ਨ ਕਰਨ ਗਏ ਸ਼ਰਧਾਲੂਆਂ ਦਾ ਉਤਸ਼ਾਹ।
और अंदर हो जाओ, और अंदर ਹੋ ਜਾਓ।
ਇਹ ਤਾਂ ਸੀ ਬਾਬਾ ਬਰਫਾਨੀ ਦੇ ਭਗਤਾਂ ਦਾ ਉਤਸ਼ਾਹ। ਆਓ ਹੁਣ ਤੁਹਾਨੂੰ ਕਰਵਾਉਂਦੇ ਆ ਬਾਬਾ ਅਮਰਨਾਥ ਬਰਫਾਨੀ ਦੇ ਸ਼ਿਵਲਿੰਗ ਦੇ ਦਰਸ਼ਨ। DAINIKMAIL PUNJABI TV ਤੋਂ ਮਨਵੀਰ ਦੀ ਰਿਪੋਰਟ।